ਹੁਣ ਤੁਸੀਂ ਇਹ ਗੱਲ ਦੇਖੋ, ਆਪਾਂ ਪਹਿਲਾਂ ਵੀ ਕੀਤੀ ਸੀ ਕਿ ਮਾਤੜ ਬੰਦੇ ਦੀ ਜਿਹੜੀ ਸਰਪੰਚੀ ਆ, ਉਹ ਸਰਪੰਚੀ ਆਖਰ ਹੈ ਕਾਹਦੀ ਹੈ? ਮਾਤੜ ਬੰਦਾ ਨਾ ਤਾਂ ਸਰਪੰਚ ਪਿੰਡ ਦੇ ਵਿੱਚ ਬਣ ਸਕਦਾ, ਨਾ ਮਾਤੜ ਧਮਾਤੜ ਬੰਦਾ ਪਿੰਡ ਦੇ ਵਿੱਚ ਸਰਪੰਚੀ ਕਰ ਸਕਦਾ। ਪਿੰਡ ਦੇ ਵਿੱਚ ਸਰਪੰਚ ਉਹੀ ਬੰਦਾ ਬਣੂਗਾ ਜਿਹੜਾ ਬੰਦਾ ਡਾਂਗ ਸੋਟੇ ਵਾਲਾ, ਜਿਹੜਾ ਬੰਦਾ ਲੋਕਾਂ ਦੇ ਨਾਲ ਧੱਕਾ ਕਰਨਾ ਜਾਣਦਾ, ਜਿਹੜਾ ਬੰਦਾ ਲੋਕਾਂ ਦੇ ਉੱਪਰ ਪਰਚੇ ਕਰਾਉਣ ਜਾਣਦਾ, ਜਿਹੜੇ ਬੰਦੇ ਦੀ ਥਾਣਿਆਂ ਦੇ ਨਾਲ ਪੁਲਿਸ ਦੇ ਨਾਲ ਸਾਂਝ ਹੈ, ਗੰਢ ਤੁੱਪ ਹੈ, ਉਸੇ ਬੰਦੇ ਦੀ ਸਰਪੰਚੀ ਹੈ। ਹੋਰ ਸਰਪੰਚੀ ਕਿਹੜੇ ਬੰਦੇ ਦੀ ਹੈ? ਹੁਣ ਤੁਸੀਂ ਪਿੰਡ ਦੇ ਵਿੱਚ ਦੇਖ ਲਓ, ਕੋਈ ਬੰਦਾ ਮੰਨ ਲਓ ਕੋਈ ਕਿਸੇ ਤਬਕੇ ਦੇ ਵਿੱਚੋਂ ਕੋਈ ਬੰਦਾ ਸਰਪੰਚ ਬਣ ਗਿਆ, ਉਹਦੇ ਪਿੱਛੇ ਚੱਲਣੀ ਕਿਹਦੀ ਹੈ? ਚੱਲਣੀ ਤਾਂ ਪਿੱਛੇ ਵੱਡੇ ਲੀਡਰ ਦੀ ਹੋ ਹੈ ਨਾ। ਸੋ ਜਿਹੜੀਆਂ ਆਪਾਂ ਕਹਿ ਵੀ ਦਿੰਦੇ ਹਾਂ, ਮੁੱਖ ਮੰਤਰੀ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਜਿਹੜੇ ਚਾਲੀ ਚਾਲੀ ਲੱਖ ਲਾ ਕੇ ਸਰਪੰਚ ਬਣਨਗੇ ਉਹ ਸਾਡੇ ਕੋਲ ਨਾ ਆਇਓ, ਪਰ ਸਰਦਾਰੀ ਉਹਨਾਂ ਦੀ ਜਿਹੜੇ ਚਾਲੀ ਲੱਖ ਲਾ ਕੇ ਸਰਪੰਚ ਬਣਦੇ ਨੇ। ਆਪਾਂ ਨੇ ਕਿੰਨੇ ਪਿੰਡਾਂ ਦੇ ਵਿੱਚ ਦੇਖਿਆ ਕਿ ਕੋਈ ਕਿਸੇ ਪਿੰਡ ਦੇ ਵਿੱਚੋਂ ਮਾਤੜ ਧਮਾਤੜ ਬੰਦਾ ਕੋਈ ਸਰਪੰਚ ਬਣ ਜਾਂਦਾ, ਐਸ ਸੀ ਬੀ ਸੀ ਭਾਈਚਾਰੇ ਦੇ ਵਿੱਚੋਂ ਬਥੇਰੇ ਲੋਕ ਸਰਪੰਚ ਬਣੇ ਨੇ, ਪਰ ਉਹ ਆਪਣੀ ਮਰਜ਼ੀ ਨਾਲ ਚਲਾਉਂਦੇ ਸੀ, ਉਹ ਸਰਕਾਰਾਂ ਆਪਣੀ ਮਰਜ਼ੀ ਦੇ ਨਾਲ ਚਲਾਉਂਦੇ ਸੀ, ਪਿੰਡ ਦੀ ਪੰਚਾਇਤ ਆਪਣੀ ਮਰਜ਼ੀ ਨਾਲ ਤੋੜਦੇ ਸੀ। ਨਹੀਂ, ਉਹ ਵੀ ਉਹਨਾਂ ਲੋਕਾਂ ਧਨਾਢਾ ਲੋਕਾਂ ਦੇ ਹੱਥਾਂ ਦੇ ਵਿੱਚ ਨੱਚਦੇ ਸੀ। ਉਹ ਜਿਹੜਾ ਬੰਦਾ ਥਾਣਿਆਂ ਦੇ ਵਿੱਚ ਪਰਚੇ ਕਰਾਉਣ ਜਾਣਦਾ, ਜਿਹੜਾ ਬੰਦਾ ਲੋਕਾਂ ਨੂੰ ਲੜਾਉਣ ਜਾਣਦਾ, ਜਿਹੜਾ ਬੰਦਾ ਐਮ ਐਲ ਏ ਐਮ ਪੀ ਮੁੱਖ ਮੰਤਰੀਆਂ ਦੇ ਨੇੜੇ ਹੈ, ਜਿਹੜਾ ਬੰਦਾ ਪੁਲਿਸ ਦਾ ਟੌਟ ਹੈ ਜਾਂ ਪੁਲਿਸ ਦੇ ਨਾਲ ਵਿਚਰਦਾ, ਜਿਹੜਾ ਬੰਦਾ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਦਾ, ਜਿਹੜਾ ਬੰਦਾ ਜ਼ਮੀਨ ਜਾਇਦਾਦ ਵਾਲਾ ਬੰਦਾ, ਡਾਂਗ ਸੋਟੇ ਵਾਲਾ ਜਿਹੜਾ ਬੰਦਾ, ਉਹ ਉਹੀ ਉਸੇ ਬੰਦੇ ਦੀ ਸਰਪੰਚੀ ਹੈ। ਹੋਰ ਇੱਥੇ ਕਿਹਦੀ ਸਰਪੰਚੀ ਹੈ? ਮੁੱਖ ਮੰਤਰੀ ਸਾਹਿਬ ਨੇ ਤਾਂ ਇਹ ਗੱਲ ਕਹੀ ਹੈ ਕਿ ਜਿਹੜਾ ਚਾਲੀ ਲੱਖ ਲਾ ਕੇ ਸਰਪੰਚ ਬਣੂਗਾ ਮੇਰੇ ਕੋਲ ਨਾ ਆਇਓ। ਉਹ ਬਾਈ ਚਾਲੀ ਲੱਖ ਲਾਉਣ ਵਾਲਾ ਹੀ ਸਰਪੰਚ ਹੈ। ਜੇਕਰ ਤੁਸੀਂ ਕਿਸੇ ਬੰਦੇ ਨੂੰ ਬਣਾ ਵੀ ਦਿਓਗੇ ਉਦੋਂ ਚੱਲਣੀ ਕੋਈ ਨਹੀਂ ਹੈ। ਅੱਜ ਸਰਕਾਰ ਦਾ ਵੀ ਆਹੀ ਰੌਲਾ ਪਿਆ ਹੋਇਆ ਕਿ ਐਮ ਐਲ ਏ ਦੀ ਵੱਡੇ ਅਫਸਰ ਸੁਣਦੇ ਨਹੀਂ ਹੈਗੇ, ਮਾਮਲੇ ਵੱਡੇ ਹੈਗੇ ਨੇ। ਜਿਹੜਾ ਬੰਦਾ ਇਲੈਕਸ਼ਨ ਦੇ ਵਿੱਚ ਦਾਰੂ ਸਪਲਾਈ ਕਰਦਾ, ਨਸ਼ਾ ਸਪਲਾਈ ਕਰਦਾ, ਉਹੀ ਬੰਦੇ ਸਰਪੰਚ ਚੁਣੇ ਜਾ ਰਹੇ ਨੇ ਪਿੰਡਾਂ ਦੇ ਵਿੱਚ। ਕਿਹਨੂੰ ਨਹੀਂ ਪਤਾ ਹੈਗਾ ਕਿ ਸਰਪੰਚੀ ਦੀਆਂ ਪੰਚਾਇਤੀ ਚੋਣਾਂ ਦੇ ਵਿੱਚ ਦਾਰੂ ਦੀ ਸਪਲਾਈ ਨਹੀਂ ਹੁੰਦੀ ਹੈਗੀ, ਪਿੰਡ ਪਿੰਡ ਘਰ ਘਰ ਦਾਰੂ ਨਹੀਂ ਪਹੁੰਚਾਈ ਜਾਂਦੀ, ਸਭ ਕੁਛ ਹੈ ਉਹ ਬਿਲਕੁਲ ਸਾਹਮਣੇ ਹੈ। ਸੋ ਕਹਿਣ ਦਾ ਮਤਲਬ ਤਾਂ ਇਹੀ ਹੈ ਕਿ ਬੇਸ਼ੱਕ ਅਸੀਂ ਸਟੇਜਾਂ ਤੋਂ ਜਿੱਡੀਆਂ ਮਰਜ਼ੀ ਵੱਡੀ ਗੱਲਾਂ ਕਰ ਲਈਏ, ਭਾਵੇਂ ਅਸੀਂ ਲੋਕ ਹਾਂ, ਕੋਈ ਪੋਲੀਟੀਸ਼ਨ ਹੈ, ਕੋਈ ਐਨ ਜੀ ਓ ਚਲਾਉਂਦਾ, ਕੋਈ ਸੋਸ਼ਲ ਵਰਕਰ ਹੈ, ਸਟੇਜਾਂ ਤੋਂ ਜਿੱਡੀ ਮਰਜ਼ੀ ਵੱਡੀ ਗੱਲਾਂ ਕਰ ਲਓ ਕਿ ਅਸੀਂ ਪਿੰਡ ਨੂੰ ਸੁਧਾਰ ਦਾਂਗੇ, ਪੰਚਾਇਤ ਨੂੰ ਸੁਧਾਰ ਦਾਂਗੇ, ਪਰ ਕੌਣ ਸੁਧਾਰ ਦੂਗਾ? ਜਿਹੜਾ ਬੰਦਾ ਥਾਣੇ ਦੇ ਵਿੱਚ ਪਰਚੇ ਕਰਾਉਂਦਾ ਕਿਸੇ ਦੇ ਉੱਪਰ, ਜਿਹੜੇ ਕਿਸੇ ਦੀ ਧੀ ਭੈਣ ਵਸਣ ਦੇ ਉੱਪਰ ਆਪਣੀ ਸਿਆਸਤ ਕਰਦਾ ਉਹ ਬੰਦਾ, ਜਿਹੜਾ ਬੰਦਾ ਡਾਂਗ ਸੋਟਾ ਧੱਕਾਸ਼ਾਹੀ ਪਿੰਡਾਂ ਦੇ ਵਿੱਚ ਕਰਦਾ ਉਹ ਬੰਦਾ ਪਿੰਡ ਸੁਧਾਰ ਦੂਗਾ। ਜਿਹੜਾ ਬੰਦਾ ਐਮ ਐਲ ਏ ਐਮ ਪੀਆਂ ਦੇ ਗੋਡੇ ਘੁੱਟਦਾ ਅਤੇ ਪਿੰਡ ਦੇ ਵਿੱਚ ਆ ਕੇ ਚੌਧਰ ਕਰਦਾ ਉਹ ਬੰਦਾ ਸਿਆਸਤ ਸੁਧਾਰ ਦੂਗਾ ਪਿੰਡ ਦੀ। ਸੋ ਮਾਮਲਾ ਕਰਪਟ ਹੋਏ ਹੋਏ ਮਾਮਲੇ ਨੇ, ਐਡੇ ਸੌਖੇ ਅਤੇ ਸੁਖਾਲਾ ਸਿਸਟਮ ਨਹੀਂ ਹੋਣਾ ਹੈਗਾ। ਇਹ ਇੱਕ ਪੋਲੀਟੀਕਲ ਨੈਕਸਸ ਹੈ, ਮਾਫੀਆ ਜਿਹੜਾ ਹੈਗਾ ਉਹ ਬਣ ਚੁੱਕਿਆ, ਪਿੰਡਾਂ ਤੋਂ ਲੈ ਕੇ ਵੱਡੇ ਤੌਰ ਦੇ ਉੱਪਰ ਫੈਲਿਆ ਹੋਇਆ ਮਾਫੀਆ।
ਸੋ ਸੌਖਾ ਨਹੀਂ ਹੈਗਾ ਸਾਰਾ ਕੁਛ ਇਹ ਚੇਂਜ ਹੋ ਜਾਊਗਾ। ਠੀਕ ਹੈ, ਨਵੇਂ ਬੰਦੇ ਮੁੰਡੇ ਕੁੜੀਆਂ ਪਿਛਲੇ ਵਾਰ ਪੰਚਾਇਤ ਦੇ ਵਿੱਚ ਆਏ ਸੀ, ਚੰਗੇ ਕੰਮ ਵੀ ਉਹਨਾਂ ਨੇ ਕੀਤੇ, ਪਰ ਗਿਣਤੀ ਕਿੰਨੀ ਹੈ? ਬੜੀ ਥੋੜ੍ਹੀ ਹੈ ਨਾ ਉਹਨਾਂ ਦੀ ਗਿਣਤੀ। ਜੇਕਰ ਜੇ ਆਪਾਂ ਅੱਜ ਕਹਿੰਦੇ ਹਾਂ ਨੌਜਵਾਨ ਮੁੰਡੇ ਕੁੜੀਆਂ ਆ ਰਹੇ ਨੇ, ਉਹ ਬੜੇ ਥੋੜ੍ਹੇ ਨੇ। ਪੰਜਾਬ ਦਾ ਯੂਥ ਤਾਂ ਛੱਡ ਛੱਡ ਕੇ ਜਾਈ ਜਾਈ ਜਾਂਦਾ ਸੀ, ਬਾਹਰ ਚਲੇ ਗਏ। ਅਸੀਂ ਪਿੰਡ ਬਚਾਉਣ ਦੀ ਗੱਲ ਜਿਹੜੀ ਹੈਗੀ ਹੈ ਕਿੱਥੋਂ ਕਰ ਰਹੇ ਹਾਂ ਉਹ? ਸੋ ਚੌਧਰਾਂ ਅਸੀਂ ਕਿਹਨਾਂ ਲੋਕਾਂ ਨੂੰ ਦੇ ਰੱਖੀਆਂ ਨੇ? ਸੋ ਇੱਥੇ ਚਾਲੀ ਚਾਲੀ ਲੱਖ, ਪੰਜਾਹ ਪੰਜਾਹ ਲੱਖ ਦੇ ਵਿੱਚ ਸਰਪੰਚੀਆਂ ਮਿਲਦੀਆਂ ਨੇ, ਸਾਰਾ ਕੁਛ ਹੁੰਦਾ। ਸੋ ਕੁੱਲ ਮਿਲਾ ਕੇ ਸਾਰੀਆਂ ਗੱਲਾਂ ਹੈਗੀਆਂ ਨੇ, ਸੌਖਾ ਨਹੀਂ ਹੈਗਾ ਪਿੰਡ ਨੂੰ ਸੁਧਾਰਨਾ। ਪਿੰਡ ਉਦੋਂ ਹੀ ਸੁਧਰੂਗਾ ਜਦੋਂ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਾਗਰੂਕਤਾ ਆਊਗੀ। ਅੱਜ ਤੁਸੀਂ ਕੋਈ ਸ਼ਰੀਫ ਬੰਦਾ ਸਰਪੰਚ ਦਾ ਬਣ ਕੇ ਦੇਖ ਲੈ ਨਾ, ਸਰਪੰਚੀ ਚਲਾ ਲੂਗਾ ਸ਼ਰੀਫ ਬੰਦਾ ਉਹ? ਕਿੰਨੀਆਂ ਬੀਬੀਆਂ ਸਰਪੰਚ ਨੇ, ਪੰਚ ਨੇ, ਉਹਨਾਂ ਦੇ ਘਰ ਵਾਲੇ ਜਿਹੜੇ ਹੈਗੇ ਨੇ ਉਹ ਸਰਪੰਚੀ ਕਰ ਰਹੇ ਨੇ। ਸਿਸਟਮ ਹੈਗਾ ਇੱਥੇ ਕੋਈ? ਸੋ ਕੁੱਲ ਮਿਲਾ ਕੇ ਐਂ ਕਹਿ ਲਓ ਕਿ ਸੌਖਾ ਨਹੀਂ ਹੈਗਾ, ਗੱਲਾਂ ਕਰਨੀਆਂ ਸੌਖੀਆਂ ਨੇ, ਸਿਸਟਮ ਸੁਧਰ ਜੂਗਾ, ਐਡਾ ਸੌਖਾ ਨਹੀਂ ਲੱਗਦਾ।